ਪੰਜਾਬ 'ਚ ਤਾਪਮਾਨ ਲਗਾਤਾਰ ਵੱਧ ਰਿਹਾ ਹੈ ਔਰ ਲੋਕਾਂ ਦਾ ਜੀਵਨ ਪ੍ਰਭਾਵਿਤ ਹੋ ਗਿਆ। ਅਸੀਂ ਖੜੇ ਹਾਂ Samana ਕੇ ਗਾਂਧੀ ਗਰਾਊਂਡ ਦੇ ਏਰੀਆ ਵਿੱਚ। ਤੁਸੀਂ ਦੇਖੋ, ਸਵੇਰੇ ਕੇ ਅਜੇ ਕਰੀਬ 11 ਵਜੇ ਕੇ ਆਸ-ਪਾਸ ਹੈ, ਬਾਜ਼ਾਰ ਦੇ ਵਿੱਚ ਇੰਨਾ ਕੋਈ ਗਾਹਕ ਨਹੀਂ ਦਿਖਾਈ ਰਿਹਾ, ਕਿਉਂਕਿ ਗਰਮੀ ਸਵੇਰ ਤੋਂ ਹੀ ਪੈਣੀ। ਸੂਰਜ ਦੇਵਤਾ, ਤੁਸੀਂ ਦੇਖੋ, ਸੂਰਜ ਦੇਵਤਾ ਸਵੇਰੇ ਹੀ ਆਪਣਾ ਪ੍ਰਕੋਪ ਦਿਖਾਣਾ ਸ਼ੁਰੂ ਕਰ ਦਿੰਦੇ ਹੈ। ਸਵੇਰੇ ਹੀ ਗਰਮੀ ਇੰਨੀ ਵੱਧ ਜਾਂਦੀ ਹੈ ਕਿ ਬੰਦਾ ਸੈਰ ਦੇ ਵਿੱਚ ਨਿਕਲਦਾ ਨਹੀਂ, ਨਿਕਲਦਾ ਹੈ ਤਾਂ ਆਪਣਾ ਸਿਰ ਢੱਕ ਕੇ, ਮੂੰਹ ਢੱਕ ਕੇ ਨਿਕਲਦਾ ਹੈ। ਔਰ ਗਰਮੀ ਵਧਣ ਨਾਲ ਜਿੱਥੇ ਬਿਜਲੀ ਸਪਲਾਈ 'ਤੇ ਵੀ ਮੁਸ਼ਕਿਲ ਆ ਰਹੀ ਹੈ, 2 ਦਿਨ ਦੇ ਅੰਦਰ ਹੀ ਲੋਡ 20% ਲੋਡ ਪਾਵਰਕਾਮ ਦਾ ਵਧ ਗਿਆ ਹੈ। ਇਸੇ ਕਰਕੇ ਬਿਜਲੀ ਦੀ ਬ੍ਰੇਕਡਾਊਨ ਹੋ ਰਹੀ ਹੈ, ਸਪਲਾਈ 'ਤੇ ਵਿਘਨ ਪੈਂਦਾ ਹੈ। ਔਰ ਬਾਜ਼ਾਰਾਂ ਵਿੱਚ ਖਾਸ ਤੌਰ 'ਤੇ ਜਿਹੜੇ shikanji ਵੇਚਣ ਵਾਲੇ ਹੈ, ਜਲ ਵੇਚਣ ਵਾਲੇ ਹੈ, ਉਹਨਾਂ ਦਾ ਕਾਰੋਬਾਰ ਚੱਲ ਪਿਆ ਹੈ। ਔਰ ਜਨਰੇਟਰ ਜਿਸ ਤਰ੍ਹਾਂ ਮਕੈਨਿਕ ਹੈ, ਉਹਨਾਂ ਦਾ ਵੀ ਜਨਰੇਟਰ ਵੀ ਵਿਕ ਰਹੇ ਹੈ ਔਰ ਮਕੈਨਿਕ ਖਰਾਬ ਵੀ ਜਨਰੇਟਰ ਹੋ ਰਹੇ ਹੈ। ਗਰਮੀ ਦੇ ਕਾਰਨ ਜੀਵਨ ਪ੍ਰਭਾਵਿਤ ਜ਼ਰੂਰ ਹੋਇਆ ਹੈ, ਲੇਕਿਨ ਪਾਵਰਕਾਮ ਦੇ ਅਧਿਕਾਰੀ ਲੋਕਾਂ ਨੂੰ ਅਪੀਲ ਕਰ ਰਹੇ ਕਿ ਬਿਜਲੀ ਤੁਸੀਂ ਉਨੀ ਵਰਤੋ ਜਿੰਨੀ ਤੁਹਾਨੂੰ ਜ਼ਰੂਰਤ ਹੈ। ਕਈ ਵਾਰ ਘਰਾਂ ਦੇ ਵਿੱਚ ਸਾਰੇ ਪੰਖੇ, ਦਫ਼ਤਰਾਂ ਦੇ ਵਿੱਚ ਵੀ ਇਸ ਤਰ੍ਹਾਂ ਦੇਖਿਆ ਜਾਂਦਾ ਹੈ ਵੀ ਪੰਖੇ ਚੱਲਦੇ ਰਹਿੰਦੇ ਹੈ, ਕੂਲਰ ਚੱਲਦੇ ਹੈ, ਏਸੀ ਚੱਲਦੇ ਹੈ। ਜਿੰਨੀ ਜ਼ਰੂਰਤ ਹੈ ਤੁਸੀਂ ਉਨੀ ਬਿਜਲੀ ਦਾ ਪ੍ਰਯੋਗ ਕਰੋ ਤਾਂ ਕਿ ਤੁਹਾਨੂੰ ਸਹੀ ਤਰ੍ਹਾਂ ਕੀ ਬਿਜਲੀ ਮੁਹੱਈਆ ਹੋ ਸਕੇ। ਲਗਾਤਾਰ ਪਾਵਰਕਾਮ ਇਸ 'ਤੇ ਕੰਮ ਕਰ ਰਿਹਾ ਹੈ ਔਰ ਡਾਕਟਰ ਦੇ ਸਲਾਹ ਵੀ ਘਰੋਂ ਨਿਕਲਣਾ ਹੈ ਤਾਂ ਸਿਰ ਢੱਕ ਕੇ ਨਿਕਲੋ, ਜ਼ਰੂਰਤ ਹੋਵੇ ਤਾਂ ਹੀ ਬਾਜ਼ਾਰ ਜਾਓ, ਕਿਉਂਕਿ ਗਰਮੀ ਜ਼ਿਆਦਾ ਪੈਣ ਨਾਲ ਬੱਚੇ ਅਤੇ ਬਜ਼ੁਰਗਾਂ 'ਤੇ ਉਸਕਾ ਪ੍ਰਭਾਵ ਜ਼ਿਆਦਾ ਪੈਂਦਾ ਹੈ।
ਗਰਮੀ ਦਾ ਅਸਰ ਬਹੁਤ ਜ਼ਿਆਦਾ ਜੀ, ਸਾਰਾ ਦਿਨ ਲੰਘ ਜਾਂਦਾ ਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮੁੜਕਾ ਸੁੱਕਦਾ ਨਹੀਂ ਜੀ, ਪਸੀਨਾ ਬਹੁਤ ਆਉਂਦਾ। ਟੈਂਪਰੇਚਰ ਤੁਸੀਂ ਸਮਝ ਲਓ 40 42 ਚੱਲ ਰਿਹਾ ਜੀ, ਜਿਹੜਾ ਕਿ ਆਮ ਦਿਨਾਂ ਦੇ ਵਿੱਚ 35 36 ਹੁੰਦਾ ਸੀ ਇਹਨਾਂ ਦਿਨਾਂ ਦੇ ਵਿੱਚ ਜੀ, ਪਰ ਇਸ ਸਾਲ ਟੈਂਪਰੇਚਰ ਅਪ ਹੈ ਜ਼ਿਆਦਾ ਜੀ। ਆ ਹੁਣ ਖੜ੍ਹੇ ਹਾਂ ਜੀ, shikanji ਪੀ ਰਹੇ ਹਾਂ, ਅੱਧੇ ਘੰਟੇ ਬਾਅਦ ਫਿਰ ਜੀਭ ਸੁੱਕਦੀ ਹੈ ਜੀ, ਤਾਲੂ ਸੁੱਕਦਾ ਜੀ, ਬਹੁਤ ਮੁਸ਼ਕਲ ਹੋਇਆ ਹੋਇਆ ਜੀ।
ਤੇ ਪਿੰਡਾਂ ਦੇ ਕੀ ਹਾਲਾਤ ਹੈ?
ਪਿੰਡਾਂ 'ਚ ਹਾਲਾਤ ਇੱਦੋਂ ਵੀ ਖਸਤਾ ਨੇ ਜੀ। ਲਾਈਟ ਵੀ ਕਈ ਵਾਰੀ ਮਤਲਬ ਵੀ ਕੱਟ ਲੱਗਣ ਲੱਗ ਗਏ ਜੀ। ਕੱਲ੍ਹ ਸਾਡੇ ਪਿੰਡ ਘਿਓਰ ਦੇ ਵਿੱਚ 12 ਤੋਂ ਲੈ ਕੇ 6 ਵਜੇ ਤੱਕ 6 ਘੰਟੇ ਕੱਟ ਰਿਹਾ ਜੀ।
ਕਿਹੜੇ ਪਿੰਡ?
ਬਹੁਤ ਫਰਕ ਹੈ ਜੀ, ਗਰਮੀ ਦਾ ਬੁਰਾ ਹਾਲ ਹੈ ਜੀ। ਠੀਕ ਕਰਨ ਵਾਸਤੇ ਬਹੁਤ ਆ ਰਹੇ ਆ ਜੀ। ਗਰਮੀ ਦਾ ਇੰਨਾ ਬੁਰਾ ਹਾਲ ਆ, ਤੁਹਾਨੂੰ ਪਤਾ ਲੋਕਾਂ ਦਾ ਜੀਣਾ ਦੁੱਭਰ ਹੋਇਆ ਪਿਆ ਜੀ।
ਜਨਰੇਟਰ ਖਰਾਬ ਵੀ ਹੋ ਰਹੇ ਹੈ?
ਬਹੁਤ ਜ਼ਿਆਦਾ ਜੀ।
ਲੋਡ ਵਧਣ ਕਰਕੇ?
ਹਾਂ ਜੀ, ਲੋਡ ਵਧਣ ਕਰਕੇ ਸਰ। ਠੀਕ ਕਰਨ ਦੇ ਸਾਰੀ ਦਿਹਾੜੀ ਲੱਗ ਜਾਂਦੀ ਹੈ ਜੀ।
ਇੱਕ ਬੰਦੇ ਦੀ?
ਇੱਕ ਬੰਦੇ ਦੀ ਸਾਰੀ ਦਿਹਾੜੀ ਲੱਗ ਜਾਂਦੀ ਆ।
ਕਿੰਨੇ ਬੰਦੇ ਲਾ ਰੱਖੇ ਇਸ ਟਾਈਮ ਤੁਸੀਂ?
ਤਿੰਨ ਬੰਦੇ ਰੱਖੇ ਆ ਜੀ ਸਾਡੇ ਮੁਲਾਜ਼ਮ ਜੀ।
ਠੀਕ ਹੈ ਜੀ, ਵਧੀਆ ਕੰਮ ਚੱਲ ਰਿਹਾ ਜੀ। ਹਾਂ ਜੀ, ਬਹੁਤ ਵਧੀਆ ਜੀ। ਹਾਂ।
ਕੀ ਕੀ ਚੀਜ਼ ਬਣਾਉਂਦੇ ਹੋ ਤੁਸੀਂ? shikanji ਬਣਾਉਂਦੇ ਹੋ?
Shikanji ਇੱਕ ਲੱਛਾ ਫਲੂਦਾ ਜੀ। ਹਾਂ, ਬਹੁਤ ਜ਼ਿਆਦਾ, ਬਹੁਤ ਠੀਕ ਹੈ ਕੰਮ ਹੈ ਜੀ, ਵਧੀਆ ਕੰਮ ਚੱਲ ਰਿਹਾ।
ਨਰਿੰਦਰ ਸਿੰਘ ਜੀ।
ਜੀਵਨ ਤੇ?
ਬਹੁਤ ਜ਼ਿਆਦਾ ਜੀ। ਹਾਂਜੀ ਹਾਂ, ਬਚਾ ਕੇ ਅੰਦਰ ਬੈਠੇ ਰਹਿੰਦੇ ਜੀ। ਕਈ ਵਾਰ ਰਾਤ ਨੂੰ ਲਾਈਟ ਭੱਜ ਜਾਂਦੀ ਹੈ, ਬਹੁਤ ਤੰਗ ਕਰਦੇ ਜੀ ਰਾਤ ਨੂੰ ਵੀ।
ਦਿੱਕਤ ਆ ਰਹੀ ਹੈ?
ਹਾਂਜੀ, ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਜੀ। ਬੱਚਿਆਂ ਦਾ ਬਹੁਤ ਬੁਰਾ ਹਾਲ ਹੈ ਜੀ।
ਹੈਗਾ ਪੋਲ ਪਤਾ ਨਹੀਂ ਕਿੱਥੇ ਪਿਆ, ਖਿੱਚ ਕੇ ਲੈ ਕੇ।
ਐਕਚੁਅਲੀ ਆ ਪਿਛਲੇ 2 ਦਿਨਾਂ ਵਿੱਚ ਗਰਮੀ ਬਹੁਤ ਜ਼ਿਆਦਾ ਵਧਣ ਕਰਕੇ ਸਾਡਾ ਜਿਹੜਾ ਨਾਰਮਲ ਲੋਡ ਜਿਹੜਾ ਚੱਲ ਰਿਹਾ ਸੀ ਉਸ ਨਾਲੋਂ 20% ਇਨਕਰੀਜ਼ ਹੋਇਆ ਇਹ 2 ਦਿਨਾਂ ਦੇ ਵਿੱਚ, ਜਿਸ ਦੇ ਨਾਲ ਸ਼ਹਿਰ ਦੇ ਵਿੱਚ ਜਿਹੜੀ ਹੈਗੀਆਂ ਨੇ ਕੰਜਸਟਡ ਏਰੀਆ, ਉੱਥੇ ਰਾਤ ਨੂੰ ਫਿਊਜ਼ ਵਗੈਰਾ, ਟਰਾਂਸਫਰ ਦੇ ਬੋਰਡ ਹੈ, ਸਪਲਾਈ ਦੀ ਕਈ ਜਗ੍ਹਾ 'ਤੇ PVCਆਂ ਦੀ ਸਮੱਸਿਆ ਆਈ।
ਕੰਪਲੇਂਟ ਆ ਰਹੀ ਹੈ?
ਕੰਪਲੇਂਟ ਰਾਤ ਨੂੰ, ਕੱਲ੍ਹ ਰਾਤ ਨੂੰ ਬਹੁਤ ਜ਼ਿਆਦਾ ਸੀ, ਬਟ ਉਹਨਾਂ ਨੂੰ ਨਾਲ ਦੀ ਨਾਲ ਜਿਹੜੀ ਰਿਜ਼ੋਲਵ ਕੀਤਾ ਜਾ ਰਿਹਾ।
ਕਿੰਨੀ ਟੀਮਾਂ ਲਾਈਆਂ ਗਈਆਂ ਇਸ ਕੰਮ ਤੇ ਰਾਤ ਕੋਈ 24 ਘੰਟੇ?
ਇਸ ਦੇ ਵਿੱਚ ਸਾਡੇ ਸਿਟੀ ਦੇ ਜੇਈ ਸਾਰੇ ਅਤੇ ਐਸਡੀਓ ਸਾਹਿਬਾਨ ਨਾਲ ਸਾਰਾ ਸਮੂਹ ਸਟਾਫ, CHB worker ਸਾਰੇ ਹੀ ਔਨ ਡਿਊਟੀ ਨੇ।
ਕੀ ਲੋਕਾਂ ਨੂੰ ਅਪੀਲ ਕਰੋਗੇ ਜ਼ਰੂਰਤ ਹੋਵੇ ਉਨੀ ਬਿਜਲੀ ਦੀ?
ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੀਆਂ 600 ਯੂਨਿਟਾਂ ਨੇ ਉਹਨਾਂ ਦੇ ਉੱਤੇ ਲੋਕ ਜਿਹੜੇ ਕਈ ਵਾਰ ਜ਼ਿਆਦਾ ਐਕਸਟਰਾ ਕੁੰਡੀਆਂ ਲਾਉਣ ਦੀ ਕੋਸ਼ਿਸ਼ ਕਰਦੇ ਨੇ, ਉਹ ਬਿਲਕੁਲ ਨਾ ਕਰਨ ਅਤੇ ਜਿਹੜਾ ਲੋਡ ਆ, ਜਿੰਨੀ ਜ਼ਰੂਰਤ ਹੈ ਉਨੀ ਹੀ ਬਿਜਲੀ ਬਾਲਣ, ਤਾਂ ਜੋ ਆਪਾਂ ਨੂੰ ਕੋਈ ਸਮੱਸਿਆ ਨਾ ਆਏ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.